ਪੰਜ ਪਿੰਡਿਆ ਜੀ ਸਾਡੇ ਤਿੰਨ ਪਿੰਡਿਆ ਜੀ ਇੱਥੇ ਨਾਮ ਲਿਖੇ ਬਿਲਕੁਲ ਫਕਟਡ ਆ ਜੀ ਥਲਕੇ ਘਰ ਜਿਹੜਾ ਮਿਲ ਕੇ ਆਏ ਆ ਪਰਿਵਾਰ ਲਾਦੇ ਪੰਜ ਪਰਿਵਾਰ ਕਰਦੇ ਐਮਐਲਏ ਕਿੱਥੇੋਂ ਆਇਆ ਇੱਕ ਦਰਜੇ ਕੇਲੇ ਦੀ ਦੇਣੀ ਦਿਓ ਪਰਸੋਂ ਇੱਕ ਦਰਜੇ ਚਾਰ ਪਰਿਵਾਰਾਂ ਨੂੰ ਇੱਕ ਦਰਜੇ ਕੇਲੇ ਦੀ ਦੇਣੀ ਯਾਰ ਪਾਣੀ ਬਹੁਤ ਜ਼ਿਆਦਾ ਚੜਿਆ ਹੋਇਆ ਸਾਡੀ ਅੱਗੇ ਸੜਕ ਦੇ ਵਿੱਚ ਪੁਲ ਗਿਆ ਹੈ ਨੀ ਇੱਕ ਪੁਲ ਹੀ ਖੁਸ਼ੀ ਨਹੀਂ ਬਾਰੇ ਸਭ ਤੋਂ ਪੈ ਗਿਆ ਕੋਸ਼ਿਸ਼ ਨਹੀਂ ਦੇ ਵਿੱਚ ਤੇ ਦੋ ਬੰਦੇ ਸਾਡੇ ਪੁਰਗੇ ਸਾਰਾ ਦਿਨ ਬਾਕ ਕੇ ਉਹ ਚੱਲ ਜਿੱਤੇ ਆ ਗਏ ਤੇ ਬੜੇ ਜੋਸ਼ ਨਾਲ ਉਹਨੇ ਚੰਡੀਗੜ੍ਹ ਜਾ ਕੇ ਇਹ ਸਪਸ਼ਟਾ ਕਰਦੇ ਨੇ ਇਹਦਾ ਸਾਰੇ ਪਿੰਡਾਂ ਦੇ ਰੈਗੂਲੇਸ਼ਨ ਕਰਕੇ ਬਾਸੇ ਉਹਨਾਂ ਕਹਿੰਦੇ ਮਿਆਣੀ ਆਉਣਾ ਮਿਆਣੀ ਆਏ ਜਾ ਕੇ ਰੱਖੇ ਉਹਨਾਂ ਨੇ ਉਸੇ ਜੈਸਾ ਤੇ ਪੁਲੀ ਮਾਰਗੀ ਪੁਲੀ ਸ਼ਾਂਦੂਰੇ ਮੁਸ਼ਕਲ ਸਾਰੇ ਨਾਗੀਆਂ ਵਿੱਚ ਆਸ਼ਾ ਦਾ ਪਿੰਡ ਆ ਪਰ ਜੋ ਇੱਥਾ ਕੋਲੜਿਆ ਕੰਮ ਇਹ ਬੜੀ ਖੁਸ਼ੀ ਆ ਇਹ ਬਣਨੀ ਚਾਹੀਦੀ ਆ ਆ ਬੜੀਆਂ ਦੋ ਰੜੇ ਤੱਕ ਬੈਠ ਜੀ ਦੋ ਬੜੀਆਂ ਰੜੇ ਤੱਕ ਬੈਠ ਜਾਣੀ ਅੱਛਾ ਇੱਕ ਦੱਸੋ ਸਰੋ ਉਹ ਤਾਂ ਚਲੋ ਆਪੇ ਉਹਦੀ ਕਰ ਦਿੰਦੇ ਹਾਂਜੀ ਹਾਂਜੀ ਉਹ ਦੱਸੋ ਤੁਸੀਂ ਆਪ ਕਰ ਸਕਦੇ ਜਿੰਨਾ ਲੰਗਰ ਪਾਣੀ ਸ਼੍ਰੋਮਣੀ ਅਕਾਲੀ ਦਲ ਖਾਲਸਾ ਵਾਸਤੇ ਬਹੁਤ ਅੱਛਾ ਆ ਮੈਂਬਰ ਸਾਹਿਬ ਕੋਲ ਹੱਲੇ ਕਰਿਆ ਇਹਦਾ ਸਾਰਾ ਜੀ ਰੋਹੀ ਪਸ਼ੂਆਂ ਵਾਸਤੇ 400 ਪਸ਼ੂਆਂ ਆਈਆਂ ਕਿ ਉੱਪਰ ਭੇਜੀ ਆਈ ਸਾਡੂ ਕਿਰਪਾਲਾਂ ਦਿੱਤੀਆਂ ਵਾ ਸਾਡੂ ਜੀ ਦੇ ਰਿਸ਼ਤੇ ਸਾਡੂ ਆਲੇ ਪਰ ਇੱਕ ਇਹਨਾਂ ਦੀ ਮੰਗਿਆ ਜੀ ਇੱਕ ਕਿਸ਼ਤੀ ਚਾਹੀਦੀ ਹੈ ਇਹਨਾਂ ਨੂੰ ਕਿ ਤੁਸੀਂ ਇੱਕ ਵਾਰੀ ਕਹਿ ਦਿਓ ਜੀ ਉਹਨਾਂ ਨੂੰ ਇੱਕ ਪੰਪ ਲੈ ਕੇ ਕਰਵਾ ਦੇ ਇੱਕ ਪੰਪੱਸ ਬੰਨੀਵੇਂ ਸਾਡੇ ਨੀਵੇਂ ਖਾਵਾਂ ਚ ਪਾਣੀ ਕੱਢਣ ਵਾਲਾ ਪੰਪ ਚਾਈ ਗਈ ਇਹ ਇੰਨੇ ਬੜਾ ਜਿਹੜਾ ਪਾਣੀ ਕੱਢ ਕੇ ਨਦੀਆਂ ਪਾ ਰਹੀਆਂ ਤੇ ਲੱਗਦੇ ਜਦੋਂ ਜਰੂਰੀ ਕੰਮ ਆ ਤਾਂ ਲੂੰਗਾ ਤੋਂ ਨਿੱਕਾ ਕਰਦਾ ਮੈਂ ਪਾਪੇ ਅਦਰ ਸਾਹਿਬ ਜਿਹੜੇ ਅੱਜ ਹਾਲਾਤ ਜਿਹੜੇ ਅੱਜ ਉਚਿਤ ਪਏ ਆ ਜਾਂ ਬਾਰੇ ਕੀ ਕਹਿਣਾ ਚਾਹੋ ਦੇਖੋ ਆ ਮੈਂ ਹਰਗੁਪਿੰਦਰ ਤੋਂ ਹਰਕਿਤ ਆ ਆ ਦੇਖੋ ਸਾਰੇ ਲੋਕ ਖੜੇ ਆ ਬੰਦ ਦੇ ਉਸਦੀ ਖੜੇ ਆ ਰਾਤ ਹੋ ਗਈ ਬਹੁਤ ਜਿਆਦਾ ਇੱਕ ਤਾਂ ਇਹ ਰਾਜਾ ਉਹਨਾਂ ਦੇ ਨਾਲ ਆ ਗੱਲ ਸੁਣੇ ਜਿਹੜੇ ਮੈਡੀਕਲ ੈਂਪ ਲਾਉਂਦੇ ਠੀਕ ਆ ਜੀ ਸਾਰੇ ਲੋਕ ਇੱਥੇ ਮੇਰੇ ਅੱਜ ਅੱਜ ਅੱਛੜਾ ਲਈ ਇਸੇ ਤੁਹਾਡੀ ਮੰਗ ਤੋਂ ਰੋਜ਼ੋ ਰੋਜ਼ ਉਹਨਾ ਕਰਾ ਲਿਆ। ਜਿੰਦਾਬਾਦ। ਆ ਪਿੱਟੀ ਵਾਲਾ ਕੰਮ ਤੇ ਫੋਲਡ ਸਟਾਫ ਜਿਹੜਾ ਆ ਰਿਹਾ ਹੈ। ਇਹ ਮਤਲਬ ਹੈ ਕਿ ਸਰਪਨਾ ਆ ਰਹੀ ਹੈ। ਇਹ ਲੋੜਾਂ ਪੂਰੀਆਂ ਹੋਵਾਂਗੀ ਨੇ। ਤੇ ਉਹ ਫੱਕੇ। ਪਤਾ ਕਿਸ ਮੈਂ ਬਣਾਇਆ। ਅੱਧੇ ਚੇਤੇ ਦਾ ਨਹੀਂ ਆ ਰੋਣਾ। ਉਹ ਫੱਕੇ। ਇਹ ਮੰਗਾ ਕੋਈ ਕਿਸੇ ਦਾ ਨਿੱਜੀ ਕੰਮ ਨਹੀਂ ਆ ਜੀ। ਚਲੋ ਅੱਗੇ ਪਰ ਸਾਂਝਾ ਕੰਮ ਆ। ਲੋਹੇ ਕੁੜੀਆਂ ਤੇ ਇੱਕ ਕੁੜੀਆਂ ਰੱਖਿਆ ਜਾਂ ਤੇ ਇੱਕ ਤੂੰ ਵਾਜੇ। ਕੀ ਆਪਾਂ ਰੋਡ ਪਰ ਤੋਂ ਲਾਕੇ ਨਹੀਂ ਚੱਲ ਪਾਉਂਦੇ ਇੱਕ ਸਾਰਾ ਲਾਕਾ ਪਰ ਬੋਲਦੇ ਸਰ ਹੁਣ ਇੱਕ ਰੋਡ ਚਾਹੀਦੀ ਹੈ ਰੋਡ ਦਾ ਹੋ ਗਿਆ ਜੀ ਰੋਡ ਮੈਂ ਰੋਡ ਦਾ ਹੋ ਗਿਆ ਪਸ਼ੂਆਂ ਦਾ ਚਾਰਾ ਬਿਲਕੁਲ ਨਹੀਂ ਹੈ ਪਸ਼ੂਆਂ ਦਾ ਚਾਰਾ ਚਾਰਾ ਸਾਰਾ ਰੋਡ ਹੋ ਗਿਆ ਹੋਰ ਬਹੁਤ ਕਰ ਰਹੇ ਜਿਸ ਦੀ ਵੀ ਨਾ ਚਾਹਤ ਹੋਵੇ ਕਹਿੰਦੇ ਨੇ ਪੂਰਾ ਚਾਰਾ ਵਾਧੂ ਉਹ ਉਹ ਹੈਗਾ ਜੀ ਇਹਦਾ ਗਾਂਢੇ ਮਾਰਦੇ ਸਾਡੇ ਕੋਲ ਐਮਐਲਏ ਸਰ ਸਾਡੇ ਮੀਸ਼ਣ ਜੀ ਇਹਨਾਂ ਵਾਰੀ ਹੋ ਚੁੱਕੇ ਸਾਡੀ ਕੋਈ ਸਾਰ ਲੈਣ ਨਹੀਂ ਆਉਂਦਾ ਕੋਈ ਪਾਣੀ ਨਹੀਂ ਲਾ ਦਿੱਤੇ ਸੀ ਤੇ ਉਹਦੇ ਬਾਅਦ ਕੋਈ ਨਾ ਕੋਈ ਕੁਝ ਸਪਰੇਅ ਕਰਦੇ ਆਰੇ ਸੇ ਲਗਾਤਾ ਸਪਰੇਅ ਜਰੂਰ ਕਰਿਓ ਜੇ ਨਹੀਂ ਤਾਂ ਰੇਤੀਏ ਬੱਤੀ ਆ ਕੋਈ ਫਰਤੀ ਹੈ ਉਹਦੇ ਨਾਲ ਸਾਫ ਨੂੰ ਨਹੀਂ ਆਉਂਦਾ ਉਹ ਨਮਸ਼ਰੂ ਨਹੀਂ ਆਉਂਦਾ ਪਿੱਛੇ ਕੋਈ ਗੱਲ ਨਹੀਂ ਇਹ ਮੰਗਾ ਮੈਂ ਕੁੜੀਆਂ ਦੀਆਂ ਤੇ ਤੁਸੀਂ ਮੰਗੋ ਇਹ ਮੈਂ ਸਾਡੀ ਇਹ ਆ ਉਹ ਮੇਰੀ ਜਵਾਨਾ ਤੂੰ ਮੈਂ ਪਿੱਛੇ ਹੀ ਤੁਹਾਡੇ ਪਿੱਛੇ ਤੁਹਾਡੇ ਕੋ ਕਰਾਈ ਵੱਡੇ ਬਾਬਾ ਸਾਹਿਬ ਨੂੰ ਜਿਹਨੋਂ ਹੁਣ ਵੀ ਤੁਹਾਨੂੰ ਕਰੀ ਪੈਣੀ ਹੈ ਜੀ ਉਹ ਤਾਂ ਖੁਦ ਪ੍ਰੋਬਲਮ ਹੈ ਯਾਰ ਆਪਾਂ ਬੰਦੇ ਆ ਬੇਸਿਕ ਗੱਲ ਕੀਤੀ ਕਿ ਉਹ ਮਾਨੂੰ ਨਹੀਂ ਅੱਜ ਆਹ ਵਾਲੇ ਜੀ ਆ ਗਏ ਬਿਲਕੁਲ ਬਿਲਕੁਲ ਕੋਈ ਪਰਬਲ ਕਰਦਾ ਹੈ ਉਹ ਦਰੋ ਲਾਜ ਆ ਜਾਂਦਾ ਬਾਕੀ ਕੋਈ ਡਰੇਨਾਂ ਦੀ ਸਫਾਈ ਨਹੀਂ ਹੋਈ ਇਹਨਾਂ ਚਤੋਂ ਹੱਥ ਹੱਥ ਕੁੱਤੇ ਆਜਾ ਜਿਹੜਾ ਆਪਣੇ ਬਾਦਪੁਰ ਨੇ ਟਾਈਮ ਆਪਣਾ ਹਾਂਜੀ ਇਹਨਾਂ ਨੇ 4 ਮਿੰਟ ਪਹਿਲੇ ਅਕਸਰਾ ਨੇ ਇੰਦਾ ਕਿਹਾ ਸੀ ਵੀ ਇਹ ਇੱਕ ਪੂਰਤ ਹੋ ਗਿਆ ਇਹਨੂੰ ਸਮੱਸਿਆ ਦਾ ਦੇਉਂਗਾ ਮੈਂ ਕਹਿੰਦਾ ਜੀ ਜਿਹੜੇ ਟੰਗ ਟੁੱਟ ਗਿਆ 177 ਨਹੀਂ ਜੀ ਉਹਦੇ ਬਾਅਦ ਕਾਰਸ਼ ਵਾਲੀ ਉਹ ਪੱਕਾ ਕਾਰਸ਼ ਮੈਂ ਉਹ ਸਪੀਸ਼ੀ ਕਿ ਉਹ ਆਨਲਾਈਨ ਕਰਾ ਆ ਮੈਂ ਤੁਹਾਡੇ ਨਾਲ ਜੀ ਸਰ ਜੀ ਸਰ ਠੀਕ ਹੈ ਸਰਦਾਰ